ਬਠਿੰਡਾ ਦੇ ਅੰਦਰ ਆਸ਼ਾ ਵਰਕਰਾਂ ਵੱਲੋਂ ਖਾਲੀ ਭਾਂਡੇ ਖੜਕਾ ਕੀਤਾ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ। ਬਠਿੰਡਾ ਦੇ ਹਾਜੀ ਰਤਨ ਚੌਂਕ ਵਿਖੇ ਲਗਾਇਆ ਗਿਆ ਜਾਮ ਅਤੇ ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ ਅਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਉਹਨਾਂ ਵੱਲੋਂ ਭੇਜਿਆ ਗਿਆ ਕੇਂਦਰ ਸਰਕਾਰ ਨੂੰ ਮੰਗ ਪੱਤਰ। ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਵੱਡੀ ਗਿਣਤੀ ਦੇ ਵਿੱਚ ਆਸ਼ਾ ਵਰਕਰਾਂ ਬਠਿੰਡਾ ਦੇ ਸਿਵਲ ਹਸਪਤਾਲ ਪਹੁੰਚੀਆਂ ਅਤੇ ਉਹਨਾਂ ਵੱਲੋਂ ਖਾਲੀ ਭਾਂਡੇ ਖੜਕਾ ਕੇ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਅਗਰ ਸਰਕਾਰ ਨੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਤਾਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਇਸ ਦਾ ਖਮਿਆਜਾ ਭੁਗਤਣਾ ਪਵੇਗਾ।
ਆਸ਼ਾ ਸ਼ੋਸ਼ਣ ਬੰਦ ਕਰੋ, ਬੰਦ ਕਰੋ। ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚਾਰ ਸੌ ਵੀਹ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਔਰਤਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਸ਼ਾ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਵੱਲ ਧਿਆਨ ਦੇ, ਇਹ ਭੈਣਾਂ ਦਾ ਦਰਦ ਆ, ਜਿਹੜਾ ਚੀਕਾਂ ਮਾਰ ਮਾਰ ਕੇ ਬਾਹਰ ਨਿਕਲਦਾ, ਕਿਉਂਕਿ ਸਤਾਰਾਂ ਲੈਣਾ ਘਰੇ ਜਾ ਕੇ ਅਸੀਂ ਆਪਣੇ ਬੱਚਿਆਂ ਦੇ ਵਿੱਚ ਸਿਰ ਠੋਕ ਕੇ ਇਹ ਗੱਲ ਕਹਿ ਸਕੀਏ ਕਿ ਕੋਈ ਨਾ ਪੁੱਤ, ਨਾਲੇ ਮੈਂ ਸੇਵਾ ਕਰਦੀ ਆ, ਨਾਲੇ ਘਰੇ ਪੈਸੇ ਆਉਂਦੇ ਆ, ਤੇ ਆਪਣਾ ਜਿਹੜਾ ਗੁਜ਼ਾਰਾ ਵਾ, ਤੁਹਾਡਾ ਫਿਊਚਰ ਆ, ਉਹ ਪੁੱਤ ਸੁਚੱਜਾ ਹੋ ਜਾਊਗਾ। ਫਿਰ ਪਰਿਵਾਰ ਵੀ ਨਹੀਂ ਰੋਕ ਟੋਕ ਕਰਨਗੇ। ਪਰ ਸਰਕਾਰ ਕਿੱਥੇ ਪਰਿਵਾਰਾਂ ਨੂੰ ਆ ਕੇ ਮਿਲਦੀ ਹੈ? ਕਿਉਂਕਿ ਅਸੀਂ ਸਤਾਰਾਂ ਸਾਲਾਂ ਤੋਂ ਸੇਵਾ ਹੀ ਇੰਨੀ ਸੱਚੀ ਸੁੱਚੀ ਕਰਦੇ ਆ, ਪ੍ਰਮਾਤਮਾ ਨੇ ਸਾਨੂੰ ਕੁਝ ਹੋਣ ਹੀ ਨਹੀਂ ਦੇਣਾ, ਹੋਣ ਹੀ ਨਹੀਂ ਦੇਣਾ। ਇਹ ਕਾਰਡ ਦੀ ਜ਼ਰੂਰਤ ਸਾਨੂੰ ਨਹੀਂ ਹੈਗੀ।
ਸੋ ਮੋਦੀ ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਤੇਰੇ
ਹਾਂਜੀ ਮੈਮ, ਕੀ ਨਾਮ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਸਿੰਦਰਪਾਲ ਕੌਰ ਬਾੜਿਆਂ ਵਾਲੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਬਠਿੰਡਾ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਪ੍ਰਦਰਸ਼ਨ?
ਅਮ ਅੱਜ ਅਸੀਂ ਸਰ ਪ੍ਰਦਰਸ਼ਨ ਕਰ ਰਹੇ ਹਾਂ। ਮੈਡਮ ਕਿਰਨਦੀਪ ਕੌਰ ਪੰਜੋਲਾ ਨਰੋਲ ਆਸ਼ਾ ਤੇ ਆਸ਼ਾ ਫੈਸਿਲਿਟੇਟਰ ਪੰਜਾਬ ਸਾਡੇ ਵਿੱਚ ਪਹੁੰਚ ਚੁੱਕੇ ਨੇ। ਬਹੁਤ ਹੀ ਸਤਿਕਾਰਯੋਗ ਆਗੂ ਨੇ, ਪਰ ਇਹਨਾਂ ਦੀ ਆਵਾਜ਼ ਦੇ ਜ਼ਰੀਏ ਅਸੀਂ ਅੱਜ ਇਹ ਜਿਹੜਾ ਪ੍ਰੋਗਰਾਮ ਉਹ ਕਰ ਰਹੇ ਹਾਂ। ਮੰਗ ਪੱਤਰ ਆਪਣਾ ਡੀਸੀ ਸਾਹਿਬ ਤੇ ਅਹ, ਸਿਵਲ ਸਰਜਨ ਸਾਹਿਬ ਨੂੰ ਸੌਂਪਿਆ ਜੀ।
ਅਹ ਜੇ ਸਰਕਾਰ ਨੇ ਆਉਣ ਵਾਲੇ ਸਮੇਂ 'ਚ ਵੀ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਤਾਂ ਅਗਲਾ ਕੀ ਪ੍ਰੋਗਰਾਮ ਹੋਊਗਾ?
ਅਗਲਾ ਐਕਸ਼ਨ ਸਾਡਾ ਅ, ਜਥੇਬੰਦੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਟੇਟ ਪੱਧਰ ਤੇ ਸਾਡਾ ਬਹੁਤ ਮਤਲਬ ਬਾਈ ਹਜ਼ਾਰ ਆਸ਼ਾ ਵਰਕਰ ਦੀ ਗਿਣਤੀ ਹੈ। ਪਰਿਵਾਰਾਂ ਦੇ ਸਮੇਤ ਅਸੀਂ ਸੜਕਾਂ ਤੇ ਆ ਕੇ ਤਖਤ ਪਲਟਣ ਪਲਟਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ, ਕੀ ਮਾਮਲਾ ਹੈ?
ਮੇਰਾ ਨਾਮ ਕਿਰਨਦੀਪ ਕੌਰ ਪੰਜੋਲਾ, ਪੰਜਾਬ ਪ੍ਰਧਾਨ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਯੂਨੀਅਨ।
ਕੀ ਮਾਮਲਾ ਹੈ ਪ੍ਰਦਰਸ਼ਨ ਕੀਤਾ?
ਸਾਡਾ ਜਿਹੜਾ ਪ੍ਰਦਰਸ਼ਨ ਹੈ ਉਹ ਪੱਚੀ ਜਨਵਰੀ ਤੋਂ ਲਗਾਤਾਰ ਬਲਾਕ ਪੱਧਰਾਂ ਦੇ ਵਿੱਚ ਚੱਲ ਰਿਹਾ ਸੀ ਤੇ ਲਗਾਤਾਰ ਉੱਨੀ ਫਰਵਰੀ ਤੋਂ ਲੈ ਕੇ ਜ਼ਿਲ੍ਹਾ ਪੱਧਰੀ ਜਿਹੜੇ ਪ੍ਰੋਟੈਸਟ ਨੇ ਉਹ ਸ਼ੁਰੂ ਹੋਏ ਹੋਏ ਨੇ। ਉਸੇ ਲੜੀ ਨੂੰ ਜੋੜਦੇ ਹੋਏ ਅੱਜ ਉਨੱਤੀ ਫਰਵਰੀ ਨੂੰ ਜ਼ਿਲ੍ਹਾ ਬਠਿੰਡੇ ਦੇ ਵਿੱਚ ਜਿਹੜਾ ਪ੍ਰਦਰਸ਼ਨ ਹੈ ਸਾਡੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਹੈ, ਕਿਉਂਕਿ ਜਿਹੜੀ ਸਾਡੀ ਸਕੀਮ ਹੈ, ਅ, ਅਸੀਂ ਹੈਲਥ ਮਹਿਕਮੇ ਦੇ ਵਿੱਚ ਕੰਮ ਕਰਦੇ ਹਾਂ, ਜਿਹੜੀ ਸਾਡੀ ਸਕੀਮ ਹੈ ਉਹ ਸੈਂਟਰ ਦੀ ਸਕੀਮ ਹੈ ਤੇ ਸੈਂਟਰ ਸਾਡੇ ਕੋਲੋਂ ਅਨੇਕਾਂ ਹੀ ਜਿਹੜੇ ਕੰਮ ਨੇ ਸਾਡੀਆਂ ਵਰਕਰਾਂ ਦੇ ਕੋਲੋਂ ਆਫਲਾਈਨ ਤੇ ਆਨਲਾਈਨ ਲਗਾਤਾਰ ਜਿਹੜੇ ਕੰਮ ਹੈ ਸਰਕਾਰ ਲੈ ਰਹੀ ਹੈ। ਜਿਵੇਂ ਕਿ ਆਸ਼ਾ ਵਰਕਰਾਂ ਦੀ ਗੱਲ ਕਰਾਂ, ਆਸ਼ਾ ਵਰਕਰਾਂ ਤੋਂ ਇੱਕ ਰੁਪਈਏ ਦੇ ਵਿੱਚ ਜਿਹੜੇ ਓ ਆਰ ਐਸ ਦੇ ਪੈਕਟ ਵੰਡਾਏ ਜਾਂਦੇ ਨੇ ਤੇ ਜਦੋਂ ਕਿਤੇ ਡਿਲੀਵਰੀ ਦੇ ਨਾਲ ਰਾਤ ਕੱਟਣੀ ਹੈ ਤਾਂ ਇੱਕ ਰਾਤ ਦਾ ਜਿਹੜੇ ਪੰਜਾਹ ਰੁਪਈਏ ਦਿੱਤੇ ਜਾਂਦੇ ਨੇ ਤੇ ਜਿਹੜਾ ਨੈਸ਼ਨਲ ਪ੍ਰੋਗਰਾਮ ਪੋਲੀਓ ਹੈ ਪਚੱਤਰ ਰੁਪਈਏ ਦੇ ਨਾਲ ਜਿਹੜੇ ਤਿੰਨ ਡੇ ਨੇ ਉਹ ਕਰਵਾਏ ਜਾਂਦੇ ਨੇ। ਤੇ ਜੇਕਰ ਗੱਲ ਫੈਸਿਲਿਟੇਟਰ ਦੀ ਕਰੀ ਜਾਵੇ, ਫੈਸਿਲਿਟੇਟਰ ਨੂੰ ਢਾਈ ਸੌ ਰੁਪਈਏ ਦੇ ਨਾਲ ਜਿਹੜੇ ਵੀਹ ਪਿੰ- ਪਿੰਡਾਂ ਦੇ ਟੂਰ ਨੇ ਉਹ ਕਢਵਾਏ ਜਾ ਰਹੇ ਨੇ ਤੇ ਲਗਾਤਾਰ ਸੈਂਟਰ ਸਰਕਾਰ ਸਾਡੀਆਂ ਵਰਕਰਾਂ ਦੇ ਨਾਲ ਜਿਹੜਾ ਸ਼ੋਸ਼ਣ ਹੈ ਉਹ ਕਰਦੀ ਆ ਰਹੀ ਹੈ।
ਜਿਹੜਾ ਅੱਜ ਦਾ ਤੁਹਾਡਾ ਪ੍ਰੋਗਰਾਮ ਕੀ ਹੈ, ਕਿੰਨੇ ਤੋਂ ਕਿੰਨੇ ਹੈ ਜਾਂ ਲਗਾਤਾਰ ਚੱਲੂ ਸੀ?
ਜਿਹੜਾ ਸਾਡਾ ਅੱਜ ਦਾ ਪ੍ਰਦਰਸ਼ਨ ਹੈ ਉਹ ਅਸੀਂ ਅ, ਰੋਡ ਤੇ ਜਾ ਕੇ ਰੈਲੀ ਕੱਢ ਕੇ ਥਾਲੀ ਖੜਕਾਓ ਮੋਦੀ ਨੂੰ ਜਗਾਓ, ਇਹ ਸਾਡਾ ਪ੍ਰਦਰਸ਼ਨ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਤੇ ਆਪਣਾ ਪ੍ਰਦਰਸ਼ਨ ਕਰਕੇ ਅਸੀਂ ਆਪਣੇ ਮੰਗ ਪੱਤਰ ਹੈ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੇ ਰਾਹੀਂ ਸੈਂਟਰ ਸਰਕਾਰ ਤੱਕ ਭੇਜ ਰਹੇ ਹਾਂ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੈਂ ਆਗੂ ਕਮੇਟੀ ਮੈਂਬਰ ਮਨਦੀਪ ਕੌਰ, ਡਿਸਟ੍ਰਿਕਟ ਮੋਗੇ ਤੋਂ ਜੀ।
ਕੀ ਮਾਮਲਾ ਹੈ ਪ੍ਰਦਰਸ਼ਨ?
ਅੱਜ ਜਿਹੜਾ ਸਾਡਾ ਮਸਲਾ ਹੀ ਹੈ ਜੀ ਕੇਂਦਰ ਸਰਕਾਰ ਦਾ ਸੀ। ਅੱਜ ਜਿਹੜਾ ਇੱਥੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਿੱਟ ਸਿਆਪੇ ਕਰਨ ਪਹੁੰਚੇ ਹੋਏ ਆ, ਕਿਉਂਕਿ ਜਿਹੜੀ ਮੋਦੀ ਸਰਕਾਰ ਆ ਇਹਨੂੰ ਅਸੀਂ ਜਗਾਉਣਾ ਜੀ। ਇਹ ਸੁੱਤੀ ਪਈ ਆ ਸਤਾਰਾਂ ਸਾਲਾਂ ਤੋਂ। ਸਾਡੇ ਵੱਲ ਜਿਹੜਾ ਕੋਈ ਵੀ ਆਸ਼ਾ ਵਰਕਰ ਤੇ ਫੈਸਿਲਿਟੇਟਰ ਨਰੋਲ ਯੂਨੀਅਨ ਆਸ਼ਾ ਵਰਕਰ ਪੂਰੇ ਪੰਜਾਬ ਦੀਆਂ ਇੰਨੀਆਂ ਕਿ ਅੱਕੀਆਂ ਪਈਆਂ, ਭੜਕੀਆਂ ਪਈਆਂ। ਪੰਦਰਾਂ ਪੰਦਰਾਂ ਸਤਾਰਾਂ ਸਤਾਰਾਂ ਰੁਪਏ ਤੇ ਕਿੱਥੋਂ ਮੇਰੇ ਵਰਕਰ ਕੰਮ ਕਰਨ? ਇੱਕ ਇੱਕ ਦੋ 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 ਰੁਪਏ ਨਾਲ ਸਾਡੇ ਜਿਹੜੇ ਘਰਾਂ ਦੇ ਉਹ ਗੁਜ਼ਾਰੇ ਨਹੀਂ ਹੁੰਦੇ। ਇੱਕ ਨਿਗੁਣੇ ਜਿਹੇ ਭੱਤੇ ਦੇ ਕੇ ਸਾਨੂੰ ਕਿਹਾ ਜਾਂਦਾ ਕਿ ਤੁਹਾਨੂੰ ਇੰਨੇ ਹੀ ਦਿੱਤੇ ਜਾਣਗੇ ਔਰ ਇੰਨੇ 'ਚ ਤੁਸੀਂ ਜੇ ਖੁਸ਼ ਹੋ ਤਾਂ ਕੰਮ ਕਰੋ ਤੇ ਨਹੀਂ ਤੁਸੀਂ ਆਪਦਾ ਪਿੱਛੇ ਹਟ ਜਾਓ। ਪਰ ਇਹ ਸਰਕਾਰ ਨੇ ਸਾਨੂੰ ਇਹ- ਇਸ ਤਰੀਕੇ ਨਾਲ ਅਜਿਹੀ ਚਾੜ ਤੇ ਲਾ ਦਿੱਤਾ ਵਾ, ਨਾ ਤਾਂ ਪਿੱਛੇ ਹਟਣ ਨੂੰ ਜੀ ਕਰਦਾ ਵਾ ਤੇ ਨਾ ਅੱਗੇ ਵਧਣ ਨੂੰ। ਪਰ ਅਸੀਂ ਸਰਕਾਰ ਨੂੰ ਇਹੀ ਚਾਹੁੰਦੇ ਆ, ਜੇ ਤੁਸੀਂ ਇੱਕ ਜ਼ੀਰੋ ਗਰਾਊਂਡ ਤੋਂ ਆਸ਼ਾ ਵਰਕਰ ਨੂੰ ਇੱਕ ਹਜ਼ਾਰ ਦੀ ਪਾਪੂਲੇਸ਼ਨ ਚੋਂ ਸਿਹਤ ਸਹੂਲਤਾਂ ਅਹ, ਕਹਿੰਦੇ ਆ ਪਿੰਡ 'ਚ ਦਵੇ, ਤਾਂ ਫਿਰ ਉਹਨੂੰ ਉਹਦਾ ਬਣਦਾ ਜਿਹੜਾ ਮਿਹਨਤਾਨਾ ਵਾ ਕੇਂਦਰ ਸਰਕਾਰ ਜੋ ਅ, ਘੱਟੋ ਘੱਟ ਪੇ ਉਜਰਤ ਦਾ ਇੱਕੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਿਹੜਾ ਸਾਡਾ ਜਿਹੜਾ ਸਰਕਾਰ ਆ, ਆਸ਼ਾ ਵਰਕਰ ਦਾ ਜਿਹੜਾ ਕੇਂਦਰ ਸਰਕਾਰ ਆ, ਲਾਗੂ ਕੀਤਾ ਜਾਵੇ।
ਇੱਕ ਪਾਸੇ ਤੁਹਾਨੂੰ ਕਰੋਨਾ ਯੋਧਿਆਂ ਦਾ ਵੀ ਨਾਮ ਦਿੱਤਾ ਗਿਆ ਸੀ, ਪਰ ਦੂਸਰੇ ਪਾਸੇ ਤੁਹਾਨੂੰ ਸੰਘਰਸ਼ ਜਿਹੜਾ ਲੜਨਾ ਪੈ ਰਿਹਾ।
ਹਾਂਜੀ, ਬਿਲਕੁਲ ਜੀ, ਉਹੀ ਗੱਲ ਆ ਗਈ ਕਿ ਬਵੰਜਾ ਕੰਮ ਤਾਂ ਸਾਤੋਂ ਸਾਰੇ ਕਰਵਾ ਲੈਂਦੇ, ਜਿਹਦੇ ਵਿੱਚ ਇੱਕ ਭਿਆਨਕ ਬਿਮਾਰੀ ਕਰੋਨਾ ਕਿਸੇ ਟਾਈਮ ਆਈ ਸੀ ਔਰ ਇਹਦੇ ਵਿੱਚ ਇਹ ਆਸ਼ਾ ਵਰਕਰ ਤੇ ਫੈਸਿਲਿਟੇਟਰ ਜਿਹੜੀਆਂ ਮੇਰੀਆਂ ਭੈਣਾਂ ਸੀ, ਜਿਨ੍ਹਾਂ ਨੇ ਘਰ ਘਰ ਤੱਕ ਇਹ ਬਿਮਾਰੀ ਨਾਲ, ਇਹ ਕਰੋਨਾ ਨਾਲ ਲੜੀਆਂ, ਪਰ ਉਹਨਾਂ ਨੂੰ ਕਰੋਨਾ ਯੋਧੇ ਦਾ ਐਲਾਨ ਕਰਤਾ, ਪਰ ਯੋਧਿਆਂ ਨੂੰ ਤਨਖਾਹ ਦੇਣਾ ਜਿਹੜੀ ਉਹ ਭੁੱਲ ਚੁੱਕੇ ਨੇ। ਅਸੀਂ ਉਹ ਜਗਾਉਣ ਆਏ ਆ ਕਿ ਸਾਨੂੰ ਉਹ ਤਨਖਾਹ ਜਿਹੜੀ ਬਣਦੀ ਆ ਉਹ ਵੀ ਧਿਆਨ ਦੇ। ਜੇ ਅਸੀਂ ਅਹ, ਪੰਜਾਬ ਚੋਂ ਕਰੋਨਾ ਖਤਮ ਕਰ ਸਕਦੇ ਹਾਂ, ਟੀਬੀ ਖਤਮ ਕਰ ਸਕਦੇ ਹਾਂ, ਪਲਸ ਪੋਲੀਓ ਖਤਮ ਕਰ ਸਕਦੇ ਹਾਂ, ਤੇ ਫਿਰ ਸਾਡੇ ਵਾਰੀ ਤਨਖਾਹ ਦੇਣ ਵਾਲੇ ਪਿੱਛੇ ਕਿਉਂ? ਪਰ ਸਾਡੀ ਤਨਖਾਹ ਵੀ ਜਿਹੜੀ ਲਾਗੂ ਕੀਤੀ ਜਾਵੇ।
ਚੌਵੀ ਦੇ ਇਲੈਕਸ਼ਨ ਆ ਰਹੇ ਆ, ਫਿਰ ਤੁਹਾਡਾ ਸੰਘਰਸ਼ ਕੀ?
ਹਾਂਜੀ, ਬਿਲਕੁਲ ਜੀ, ਆ ਚੌਵੀ ਦੇ ਸੰਘਰਸ਼ ਦੇ ਵਿੱਚ ਤਾਂ ਫਿਰ ਉਹੀ ਗੱਲ ਆ ਜੀ, ਫਿਰ ਜਾਂ ਆਰ ਤੇ ਜਾਂ ਪਾਰ ਦੀ ਲੜਾਈ ਜਿਹੜੀ ਸਾਡੀ ਆ ਅ, ਪੂਰੇ ਪੰਜਾਬ ਵੱਲੋਂ ਸਾਡੇ ਸੂਬਾ ਪ੍ਰਧਾਨ ਮੈਡਮ ਕਿਰਨਦੀਪ ਕੌਰ ਪੰਜੋਲਾ ਵੱਲੋਂ ਜੋ ਪੂਰੇ ਪੰਜਾਬ ਦੀਆਂ ਆਸ਼ਾ ਦੀਆਂ ਹੱਕੀ ਮੰਗਾਂ ਲਈ ਲੜਾਈ ਵਿੱਢੀ ਹੋਈ ਆ, ਫਿਰ ਤਾਂ ਦੇਖੋ ਜੀ, ਜਦ ਜ਼ਿਲ੍ਹਿਆਂ ਤੋਂ ਕੁਛ ਨਾ ਮਿਲਿਆ ਤੇ ਫਿਰ ਸੂਬੇ ਭਰ ਦੇ ਵਿੱਚ, ਪੰਜਾਬ ਦੇ ਵਿੱਚ ਆਸ਼ਾ ਵਰਕਰ ਪਲੱਸ ਉਹਨਾਂ ਦੀਆਂ ਫੈਮਲੀਆਂ ਜਿਹੜੇ ਇਕੱਠੇ ਹੋ ਕੇ ਸੰਘਰਸ਼ ਲੜਨਗੇ ਤੇ ਫਿਰ ਤਖਤਾ ਜਿਹੜਾ ਜੀ ਪਲਟ ਦਿੱਤਾ ਜਾਊਗਾ।